ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵੀਰੇ, ਕੀ ਗੱਲ ਹੋਈ ਇੱਥੇ? ਬਾਈ ਜੀ, ਅੱਗ ਲੱਗੀ ਆ ਅੰਦਰ।
ਕਿਹੜੀ ਜਗ੍ਹਾ ਅੱਗ ਲੱਗੀ, ਕਿਵੇਂ ਲੱਗੀ?
ਟਰਾਈਡੈਂਟ ਫੈਕਟਰੀ ਦੇ ਵਿੱਚ ਅੱਗ ਲੱਗੀ ਆ। ਇਹਨਾਂ ਨਾਲ ਇਹ ਬੇਨਤੀ ਹੋਈ ਸੀ ਵੀ ਪਾਣੀ ਸਾਡਾ ਅੰਦਰ ਜਾਣ ਦਿਓ, ਪਾਣੀ ਦੀਆਂ ਟੈਂਕੀਆਂ ਜਾਣ ਵੀ ਦੇ ਰਹੇ ਆ ਅੰਦਰ।
ਕਿਹੜੀ ਚੀਜ਼ ਨੂੰ ਅੱਗ ਲੱਗੀ ਆ?
ਅੰਦਰ ਇਹਨਾਂ ਦੇ ਯਾਰਡ ਦੇ ਵਿੱਚ ਕਹਿ ਰਹੇ ਆ ਵੀ ਅੱਗ ਲੱਗੀ ਆ।
ਕਦੋਂ ਦੀ ਲੱਗੀ ਆ?
ਤੂੜੀ ਦਾ ਯਾਰਡ ਆ, ਘੱਟੋ ਘੱਟ 1.5 ਘੰਟਾ ਹੋ ਗਿਆ।
ਕਦੋਂ ਦੀ ਲੱਗੀ?
1.5, 1.75 ਘੰਟੇ ਹੋ ਗਏ।
ਗੱਡੀਆਂ ਗੁੱਡੀਆਂ ਅੰਦਰ ਗਈਆਂ?
ਗੱਡੀਆਂ ਬਹੁਤ ਜਾ ਰਹੀਆਂ, ਫਾਇਰ ਬ੍ਰਿਗੇਡ ਵੀ ਆ ਰਹੀ ਹੈ। ਅਸੀਂ ਵੀ ਸੰਗਰੂਰ ਫੋਨ ਕੀਤਾ, ਬਰਨਾਲੇ ਵੀ ਗੱਲ ਹੋਈ ਹੈ, ਰਾਏ ਸਾਹਿਬ ਨਾਲ ਮੇਰੀ ਗੱਲ ਹੋਈ ਹੈ। ਰਾਏ ਸਾਹਿਬ ਨੇ ਵੀ ਫੋਨ ਕੀਤਾ, ਬਾਹਰ ਸੀ ਉਹ, ਉਹਨਾਂ ਨੇ ਵੀ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਫਾਇਰ ਬ੍ਰਿਗੇਡ ਆ ਰਹੀ ਹੈ ਵੱਧ ਤੋਂ ਵੱਧ।
ਕੀ ਨੁਕਸਾਨ?
ਕੋਈ ਨੁਕਸਾਨ ਦੀ ਗੱਲ, ਨੁਕਸਾਨ ਹਜੇ ਫਿਲਹਾਲ ਤਾਂ ਨਹੀਂ ਕੋਈ ਦੱਸਿਆ ਇਹਨਾਂ ਨੇ, ਕਿਉਂ ਅੰਦਰ ਜਾਣ ਨਹੀਂ ਦੇ।
सर, टायर में आग लगी है, क्या हुआ सर? क्या हुआ अंदर? टायर में आग लगी है। क्या नाम है आपका सर? सर, आपका क्या नाम है?
क्या हुआ जी, आप रोक रहे हैं हम लोग?
अरे भैया, आप क्या करोगे खाली हाथ जाके, ये बताओ।
नहीं, अंदर क्या हुआ?
अंदर क्या हुआ? इतने लोग इकट्ठे हुए हैं,
क्या आग लगी थी, काबू में आ गई, कोई कुछ नहीं।
क्या हुआ अंदर?
अंदर आग लगी थी, तूड़ी में काबू में आ गई थी, ठीक है, अभी कुछ नहीं है, ठीक है, नॉर्मल है।
कोई जानी नुकसान हुआ है?
कोई नहीं हुआ, कुछ भी नहीं हुआ।
मीडिया का अंदर क्यों नहीं जाने?
भैया, हम किसी को, आप उधर ही आग थी इसलिए आपको नहीं जाने दिया, आप रुको अभी थोड़ी देर रुको, गाड़ियों का रास्ता नहीं, आप गाड़ियों को
ਜ਼ਿਮੀਦਾਰ ਬੰਦੇ ਨੂੰ ਕਿਉਂ ਲੰਘਣ ਦਿੰਦੇ? ਜ਼ਿਮੀਦਾਰ ਬੰਦੇ ਨੂੰ ਕਿਉਂ ਲੰਘਣ ਦਿੰਦੇ? ਛੋਟੇ ਬੰਦੇ ਲੰਘੀ ਜਾਂਦੇ ਨੇ।
ਗੱਡੀ ਆ ਗਈ।
ਗੱਡੀ ਕਿਉਂ ਲੰਘਣ ਦਿੰਦੇ?
भैया, किसी का नहीं हुआ, किसी का नहीं।
ਬਾਈ, ਇੱਕ ਮਿੰਟ, ਜ਼ਿਮੀਦਾਰ ਬੰਦੇ ਨੂੰ ਕਿਉਂ ਲੰਘਣ ਦਿੰਦੇ? ਕਿ ਆਪਦੀਆਂ ਗੱਡੀਆਂ ਨੇ ਅੰਦਰ ਲੰਘ ਰਹੀਆਂ ਨੇ।
ਮੈਂ ਕ੍ਰਿਸ਼ਨ ਸਿੰਘ ਛੰਨਾ, ਜੋ ਟਰਾਈਡੈਂਟ ਫੈਕਟਰੀ ਦੇ ਵਿੱਚ ਇੱਧਰ ਪੁਰਾਣੀ ਚ ਅੱਗ ਲੱਗੀ ਵੀ ਇਹ ਤੋਂ ਪਹਿਲਾਂ 2 ਘੰਟੇ ਹੋ ਗਏ, ਜਾਣੀ ਹਾਲ ਤੱਕ ਅੱਗ ਉਤੇ ਕਾਬੂ ਨਹੀਂ ਪਿਆ। ਜਾਣੀ ਕਈ ਅਫਸਰਸ਼ਾਹੀ ਨਾਲ ਗੱਲ ਹੋਈ ਹੈ, ਜਿਵੇਂ ਧਨੌਲੇ ਵਾਲੇ ਨਾਇਬ ਤਹਿਸੀਲਦਾਰ ਸਾਹਿਬ ਆ ਗਏ, ਉਹਨਾਂ ਨਾਲ ਵੀ ਗੱਲ ਹੋਈ ਹੈ, ਕਹਿੰਦੇ ਜਲਦੀ ਅੱਗ ਤੇ ਕੰਟਰੋਲ ਪਾ ਰਹੇ ਆ ਜੀ, ਫਾਇਰ ਬ੍ਰਿਗੇਡ ਭੇਜ ਰਹੇ ਆ।
ਜੋ ਸੀਆਈਡੀ ਦੇ ਇੰਚਾਰਜ ਨੇ ਇੰਸਪੈਕਟਰ ਬਲਜੀਤ ਸਿੰਘ, ਉਹਨਾਂ ਨਾਲ ਵੀ ਗੱਲ ਹੋਈ ਹੈ, ਜਾਣੀ ਬਰਨਾਲੇ ਜਿਹੜੇ ਸੀਆਈਡੀ ਦੇ ਇੰਚਾਰਜ ਨੇ ਉਹਨਾਂ ਨਾਲ ਵੀ ਗੱਲ ਹੋਈ ਹੈ। ਕਈ ਅਫਸਰਾਂ ਨਾਲ ਹੋਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਫੋਨ ਨਹੀਂ ਚੱਕੇ। ਜਾਣੀ ਕਈ ਅੱਗ ਬਹੁਤ ਭਿਆਨਕ ਹੈ ਵੀ ਭਰਾਵੋ, ਇਹਦੇ ਵਿੱਚ ਬਹੁਤ ਕੈਮੀਕਲ ਨੇ। ਜੇ ਅੱਗ ਐਂ ਚੱਲਦੀ ਰਹੀ, ਇਹ ਜ਼ਿਆਦਾ ਇਕੱਲਾ ਫਤਿਹਗੜ੍ਹ ਛੰਨਾ ਨਹੀਂ, ਪਤਾ ਨਹੀਂ ਕਿੰਨੇ ਕੁ ਪਿੰਡਾਂ ਤੱਕ ਇਹਨਾਂ ਦੀ ਹਵਾ ਜਾਣੀ ਹੈ, ਕਿੰਨੇ ਕੁ ਪਿੰਡ ਨੇ ਲਪੇਟ 'ਚ ਲੈਣੇ ਆ ਜੇ ਜਲਦੀ ਕੰਟਰੋਲ ਇਹ ਤੇ ਨਾ ਹੋਇਆ। ਹੁਣ ਵੀ ਸਾਡੀ ਬੇਨਤੀ ਆ ਵੀ ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਹੈ ਅਫਸਰਸ਼ਾਹੀ ਨੂੰ, ਅੰਦਰ ਕਿੰਨੇ ਮੁਲਾਜ਼ਮ ਨੇ, ਕੀ ਉਹਨਾਂ ਦੇ ਹਾਲਾਤ ਨੇ, ਜਾਣੀ ਉੱਥੇ ਅਫਸਰਸ਼ਾਹੀ ਵੀ ਪਹੁੰਚੇ ਕਿ ਇੱਥੇ ਇਹ ਨਾ ਹਾਲਾਤ ਹੋਣ ਵੀ ਅੰਦਰ ਕਿੰਨੇ ਕੁ ਬੰਦੇ ਸੜ ਗਏ। ਇਸ ਕਰਕੇ ਭਰਾਵੋ ਜਲਦੀ ਅੱਗ ਤੇ ਕੰਟਰੋਲ ਕੀਤਾ ਜਾਵੇ। ਕਿੰਨੇ ਕੁ ਪਿੰਡ ਨੇ ਪ੍ਰਭਾਵਿਤ ਕਰਨੇ ਆ ਉਹ, ਜੇ ਅੱਗ ਤੇ ਨਾ ਕੰਟਰੋਲ ਹੋਇਆ ਤੜਕੇ ਨੂੰ ਐ ਨਹੀਂ ਪਤਾ ਵੀ ਕਿੰਨੇ ਕੁ ਬੰਦੇ ਦੀਆਂ ਲਾਸ਼ਾਂ ਮਿਲਣਗੀਆਂ ਜੇ ਤੋਂ ਕੈਮੀਕਲ ਲੀਕ ਹੋ ਗਏ।